9 ਵੱਜ ਕੇ 20 ਮਿੰਟ ਹੋ ਗਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। Dove hai imparato? Dove hai imparato? Ah, ok. Hello, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਵਲੌਗ 'ਚ ਤੁਹਾਡਾ welcome ਹੈ। ਰਾਤ ਦੇ ਤਕਰੀਬਨ 7:30 ਹੋ ਗਏ ਆ ਤੇ ਆਪਣੇ ਕੋਲ ਆਇਆ ਸੱਤੀ ਬਾਠ ਤੇ ਹੁਣ ਅਸੀਂ ਜਾਣਾ ਏ Capodanno ਦੇਖਣ, ਨਵਾਂ ਸਾਲ, Happy new year. ਇੱਥੇ ਲੇਕ ਤੇ ਮਨਾਉਂਦੇ ਬਹੁਤ ਸੋਹਣਾ, ਉਹ ਦੇਖਾਂਗੇ ਅੱਜ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਤੇ ਫਿਲਹਾਲ ਆਪਾਂ ਖਾ ਲਈਏ, ਇੱਕ ਨਵੀਂ ਡਿਸ਼ ਬਣੀ ਘਰੇ, ਉਹ ਖਾਈਏ ਪਹਿਲਾਂ। ਤੇ ਸਾਡੇ ਘਰੇ ਅੱਜ ਸਵੇਰ ਦੇ ਦੋ ਤਿੰਨ ਬਣ ਲਈਆਂ ਤੇ ਹੁਣ ਕਹਿੰਦੇ ਗੋਲ ਗੱਪੇ ਰਹਿ ਗਏ ਸੀ, ਇਹ ਵੀ ਛਕ ਲਈਏ। ਵਾਹ, ਨਾਈਸ। ਫਾਈਨਲੀ ਆਪਾਂ ਲੇਕ ਦੇ ਉੱਪਰ ਪਹੁੰਚ ਗਏ ਆ ਨਵਾਂ ਸਾਲ ਦੇਖਣ ਵਾਸਤੇ। ਇੱਥੇ ਆ ਲਾਇਆ ਹੋਇਆ ਇਹਨਾਂ ਨੇ ਕ੍ਰਿਸਮਸ ਦਾ, ਬਹੁਤ ਸੋਹਣੀ ਡਿਜ਼ਾਈਨਿੰਗ ਜਿਹੀ ਕਰੀ ਹੋਈ ਹੈ, ਵਿੱਚੋਂ ਉੱਡਦੀਆਂ ਤਿਤਲੀਆਂ ਜਿਹੀਆਂ, ਘੈਂਟ ਬਣਾਇਆ ਹੋਇਆ ਬਹੁਤ, ਬਹੁਤ ਸੋਹਣੀ ਡੈਕੋਰੇਸ਼ਨ ਜਿਹੀ ਕਰੀ ਹੋਈ ਆ, ਕਮਾਲ ਹੈ, ਅਮੇਜ਼ਿੰਗ ਬਾਈ ਯਾਰ। ਸ਼ਹਿਰ ਸਜਾਇਆ ਵੀ ਬਹੁਤ ਆ, ਲਾਈਟਿੰਗ ਵੀ ਬਹੁਤ ਕਰੀ ਹੋਈ ਹੈ, ਕਮਾਲ ਹੈ। ਪਹਿਲਾਂ ਉੱਧਰ ਲੇਕ ਪਰ ਗਏ, ਉੱਧਰ ਵੀ ਬੜਾ ਸੋਹਣਾ ਬਣਾਇਆ ਹੋਇਆ, ਇੱਧਰ ਵੀ। ਬੱਲੇ ਬੱਲੇ ਬੱਲੇ। ਯਾਰ, ਆਹ ਪਤਾ ਨਹੀਂ ਕਿਆ ਚੱਕਰ ਇਹਨਾਂ ਦਾ, ਇਹ ਬਹੁਤ ਹੀ ਲਾਏ ਹੋਏ ਆ, ਨਜਾਇਜ਼ ਹੀ ਲਾਏ ਹੋਏ ਆ। ਜਾਂ ਤਾਂ ਕੋਈ ਜਿਹੜਾ ਸ਼ਹਿਰ ਆ, ਇਹਦੀ ਕੋਈ ਪਰੰਪਰਾ ਹੋਣੀ ਆ ਕੋਈ, ਇਹ ਵਾਹਵਾ ਹੀ ਲਾਏ ਹੋਏ ਆ ਸਿਰੇ ਤੋਂ ਸਿਰੇ ਤੱਕ। ਜਿੱਥੇ ਵੀ ਕੋਈ ਦੇਖਦਾ ਖਾਲੀ ਥਾਂ, ਉੱਥੇ ਹੀ ਠੋਕੇ ਹੋਏ ਆ ਇਹ। ਤੇ ਆਹ ਡੈਕੋਰੇਸ਼ਨ ਦਾ ਪੁੱਛੋ ਨਾ ਤੁਸੀਂ, ਇੰਨੀ ਜ਼ਿਆਦਾ ਕਰੀ ਹੋਈ ਨਾ ਤੇ ਸੋਹਣੀ ਵੀ ਬਹੁਤ ਆ। ਲੋ ਜੀ, ਹੁਣ ਪਿੰਡ 'ਚ ਗੇੜੇ ਕੱਢਦੇ ਫਿਰਦੇ ਹਾਂ ਅਸੀਂ ਇੱਥੇ, ਕਿਉਂਕਿ ਹਜੇ ਟਾਈਮ ਪਿਆ ਹਜੇ ਫੇਸਤੇ ਨੂੰ। ਇੱਥੇ ਕਹਿੰਦੇ ਇੱਕ ਜਗ੍ਹਾ ਡੀਜੇ ਜਿਹਾ ਲੱਗਣਾ, ਸਾਨੂੰ ਜਗ੍ਹਾ ਨਹੀਂ ਲੱਭ ਰਹੇ, ਅਸੀਂ ਜਗ੍ਹਾ ਲੱਭ ਰਹੇ ਹਾਂ ਉਹ, ਜਿੱਥੇ ਮਿਊਜ਼ਿਕ ਵਗੈਰਾ ਲੱਗਿਆ ਵਾ ਹੋਵੇ। ਜਦੋਂ ਵੀ ਪੁਰਾਣੇ ਸਮਾਂ ਸੀ, ਜਿੱਦਾਂ ਜਿਵੇਂ ਲੋਕ ਰਹਿੰਦੇ ਸੀ, ਕਿਵੇਂ ਰਹਿੰਦੇ ਸੀ, ਜਦੋਂ ਜੀਸੂ ਦਾ ਬਰਥ ਹੋਇਆ ਸੀ, ਉਹ ਸਮੇਂ ਦੀ ਜਾਣੀ ਕਿ ਦਿਖਾਉਣ ਦੀ ਕੋਸ਼ਿਸ਼ ਕਰੀ, ਉੱਦਾਂ ਦੀ ਦਿੱਖ ਇਹਨਾਂ ਨੇ। ਸੋਹਣਾ ਲੱਗਦਾ, ਪਿੱਛੇ ਵੀ ਕਾਫੀ ਆ, ਪਰ ਸ਼ੀਸ਼ਾ ਲਾਇਆ ਵਾ, ਅੰਦਰ ਜਾ ਨਹੀਂ ਸਕਦੇ ਮੈਨੂੰ ਲੱਗਦਾ। ਘੈਂਟ ਆ ਵੀ ਪੂਰਾ। ਜਿੰਨਾ ਵੀ ਹੁਣ ਤੱਕ ਅਸੀਂ ਸ਼ਹਿਰ ਦੇਖਿਆ ਨਾ, ਪੂਰੇ 10/10 ਨੰਬਰ ਦੇਣੇ ਚਾਹੀਦੇ ਇਹਨਾਂ ਨੂੰ ਡੈਕੋਰੇਸ਼ਨ ਦੇ ਮੁਕਾਬਲੇ 'ਚ। ਇੰਨੀ ਡੈਕੋਰੇਸ਼ਨ ਕਰਨੀ ਯਾਰ, ਕੋਈ ਹਾਸੀ ਖੇਲਾ ਨਹੀਂ ਹੈਗਾ। ਬਹੁਤ ਸੋਹਣਾ ਸਜਾਇਆ ਹੋਇਆ ਸ਼ਹਿਰ ਸਾਰਨੀਕੋ। ਸਾਰਨੀਕੋ 'ਚ ਅਸੀਂ ਇਸ ਟਾਈਮ ਅਸੀਂ। ਪਿੰਡ ਦੀਆਂ ਗਲੀਆਂ ਦੇ ਵਿੱਚ ਗੇੜੇ ਦਿੰਦੇ ਦਿੰਦੇ, ਆਲਾ ਦੁਆਲਾ ਦੇਖਦੇ ਹੋਏ, ਇਸ ਟਾਈਮ ਅਸੀਂ ਇਸ ਪਿੰਡ ਦੀ ਚਰਚ ਦੇ ਕੋਲ ਆ ਪਹੁੰਚੇ ਹਾਂ। ਬਹੁਤ ਸੋਹਣੀ ਚਰਚ ਹੈ ਤੇ ਨਾਲ ਘੰਟਾ ਘਰ ਤੇ ਨਾਲ ਲਾਈਟਿੰਗ ਹੋਈ ਹੋਈ ਤੇ ਥੱਲੇ ਡੈਕੋਰੇਸ਼ਨ ਤੇ ਆਹ ਫੁਲਵਾੜੀ ਲਾਈ ਹੋਈ ਮਾੜੀ ਮੋਟੀ। ਬੜਾ ਸੋਹਣਾ ਲੱਗ ਰਿਹਾ ਸਾਰਾ ਕੁਛ। ਸ਼ਾਂਤ ਜਿਹਾ ਪਿੰਡ ਆ, ਇੰਨਾ ਬਾਹਲਾ ਰੌਲਾ ਰੱਪਾ ਨਹੀਂ ਹੈਗਾ। ਰੌਲਾ ਰੱਪਾ ਹੈਗਾ ਲੇਕ ਵਾਲੀ ਸਾਈਡ, ਦੂਜੀ ਸਾਈਡ।
ਹਾਂਜੀ ਬਾਠ ਸਾਹਿਬ, ਪਾਓ ਚਾਨਣਾ। ਕੀ ਚੀਜ਼ ਹੈ ਇਹ?
ਗੁਏਰਾ ਲਿਖਿਆ ਹੋਇਆ।
ਹੈਂ?
ਗੁਏਰਾ ਜਿਹਾ ਲਿਖਿਆ ਹੋਇਆ।
ਗੁਏਰਾ, ਅੱਛਾ, ਵਰਲਡ ਵਾਰ ਦੇ ਟਾਈਮ ਦਾ ਲਾਇਆ ਹੋਇਆ ਭਾਈ। ਗੁਏਰਾ, ਗੁਏਰਾ ਮੁੰਦਿਆਲੀ। ਲਓ ਜੀ, ਇੱਧਰ ਲੰਗੂਰ ਭਾਜੀ ਟੰਗੇ ਹੋਏ ਆ। ਜਿੱਦਾਂ ਦੀਆਂ ਲੰਗੂਰ ਹਰਕਤਾਂ ਕਰਦਾ ਹੁੰਦਾ, ਜਿਵੇਂ ਉੱਦਾਂ ਦੀ ਦਿੱਖ ਦਿੱਤੀ ਹੋਈ ਆ ਇਹਨੂੰ। ਤੇ ਨਾਲ ਘੜੀ ਦੇ ਉੱਪਰ ਉੱਧਰ 9 ਵੱਜ ਕੇ 20 ਮਿੰਟ ਹੋ ਗਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। Dove hai imparato? Dove hai imparato? Ah, ok. ਲੋ ਜੀ, ਉਹਨਾਂ ਦੇ ਜਿਹੜੇ ਫਰੈਂਡ ਆ ਇੰਡੀਅਨ ਸੀ ਕਹਿੰਦਾ, ਉਹਨਾਂ ਨੇ ਦੱਸਿਆ ਸਤਿ ਸ੍ਰੀ ਅਕਾਲ। ਲੋ ਜੀ, ਇੱਥੋਂ ਖੜ ਕੇ ਐਨ ਪਤਾ ਲੱਗਦਾ ਪਾਣੀ ਦੇ ਵਿੱਚ ਲਾਈਟਿੰਗ, ਜਿਹੜੀ ਸਾਹਮਣੇ ਉੱਪਰ ਲਾਈਟ, ਬਿਲਡਿੰਗ 'ਤੇ ਲਾਈਟਿੰਗ ਹੋਈ ਵੀ ਆ, ਉਹ ਪਾਣੀ 'ਚ ਵੀ ਦਿਖ ਰਹੀ ਆ। ਵਾਹ, ਕਿਆ ਕਮਾਲ ਆ ਯਾਰ। ਲੋ ਜੀ, ਪੂਰੇ ਰਾਤ ਦੇ 11:30 ਤੋਂ ਉੱਪਰ ਟਾਈਮ ਹੋ ਗਿਆ, ਬਸ ਕੁਛ ਪਲ ਰਹਿ ਗਏ 2026 ਚੜ੍ਹਨ ਦੇ ਵਿੱਚ। ਲੋ ਜੀ, ਆਹ ਪਟਾਕੇ ਚੱਲਣ ਤੋਂ ਪਹਿਲਾਂ ਦੀ ਵੀਡੀਓ ਆ, ਤੁਸੀਂ ਦੇਖ ਲਓ ਹੁਣ ਧਿਆਨ ਨਾਲ ਚੰਗੀ ਤਰ੍ਹਾਂ। ਜਦੋਂ ਪਟਾਕੇ ਚੱਲਣੇ ਆ, ਉਦੋਂ ਦੇਖਿਓ ਕਿਆ ਰੰਗ ਬੰਨ੍ਹ ਹੋਣੇ ਇੱਥੇ। ਉਹ ਸਾਹਮਣੇ ਇੱਕ ਬਾਹਲਾ ਤੱਤਾ ਬਾਈ, ਉਹ 5-10 ਮਿੰਟ ਪਹਿਲਾਂ ਹੀ ਸ਼ੁਰੂ ਹੋ ਗਿਆ। ਲੋ ਜੀ, ਕਿਸੇ ਨੇ ਬੰਬ ਚੱਕੇ ਹੋਏ ਆ, ਕਿਸੇ ਨੇ ਸ਼ੰਪਾਈ ਦੀਆਂ ਬੋਤਲਾਂ ਚੱਕੀਆਂ ਹੋਈਆਂ, ਕਿਸੇ ਨੇ ਕੁਛ ਚੱਕਿਆ, ਕਿਸੇ ਨੇ ਕੁਛ, ਕੋਈ ਫੋਨ ਸੈੱਟ ਕਰੀ ਜਾਂਦਾ ਆਪਣਾ। ਹਾਂ, ਪਟਾਕੇ ਖੜਕਾ ਦੜਕਾ ਸ਼ੁਰੂ ਹੋ ਗਿਆ। ਲੋ ਜੀ, ਇੱਥੇ ਬੰਦੇ ਕਹਿੰਦੇ ਸਾਤੋਂ ਨਹੀਂ ਵੇਟ ਹੁੰਦੀ ਬਾਹਲਾ ਟਾਈਮ, ਕੰਮ ਸ਼ੁਰੂ ਕਰਤਾ ਇੱਥੇ। ਲੋ ਜੀ, ਕੰਮ ਸ਼ੁਰੂ ਹੋ ਗਿਆ, ਲਗਭਗ ਹੋ ਹੀ ਗਿਆ ਟਾਈਮ ਹੁਣ ਤਾਂ। ਲੋ ਜੀ, ਹਾਂ, ਹੁਣ ਬਣੀ ਗੱਲ ਮਾੜੀ ਜੀ। ਵਾਓ, ਅਮੇਜ਼ਿੰਗ ਯਾਰ। ਅਜੇ ਰਹਿੰਦਾ ਇੱਕ ਅੱਧਾ ਮਿੰਟ ਹਜੇ ਵੀ। ਲੋ ਜੀ, ਨਵਾਂ ਸਾਲ ਬਾਈ ਸਾਰਿਆਂ ਨੂੰ ਮੁਬਾਰਕ। ਪਰਮਾਤਮਾ ਸਭ ਲਈ ਨਵਾਂ ਸਾਲ ਤੰਦਰੁਸਤੀਆਂ ਲੈ ਕੇ ਆਵੇ। ਉਹ ਅਮੇਜ਼ਿੰਗ ਹੈ।
ਲੋ ਜੀ, welcome 2026, 2025 bye bye, 2026 welcome. ਲੋ ਜੀ, ਨਵਾਂ ਸਾਲ ਸਾਰਿਆਂ ਲਈ ਬਾਈ ਖੁਸ਼ੀਆਂ ਭਰਿਆ ਹੋਵੇ। ਲੋ ਜੀ, 10 ਮਿੰਟਾਂ 'ਚ ਧੂੰਆਂ ਹੀ ਧੂੰਆਂ ਕਰਤਾ ਇੱਥੇ ਲੋਕਾਂ ਨੇ, ਇੰਨਾ ਕੁ ਜ਼ਿਆਦਾ ਪਟਾਕਾ ਚੱਲਿਆ। ਅੱਧੀ ਤਾਂ ਵੀਡੀਓ ਬਣੀ ਹੀ ਨਹੀਂ ਹੈਗੀ ਵਿੱਚ। ਤੇ ਠੰਡ ਬਹੁਤ ਜ਼ਿਆਦਾ ਇਸ ਟਾਈਮ। ਫੋਨ ਫੜਦੇ ਨਾ ਹੱਥ ਸੁੰਨ ਹੋਏ ਪਏ ਸੀ ਮੇਰੇ, ਪੁੱਛੋ ਨਾ ਤੁਸੀਂ। ਤੇ ਹੁਣ ਇਸ ਤੋਂ ਪਹਿਲਾਂ ਟ੍ਰੈਫਿਕ ਵਧੇ, ਆਲਾ ਦੁਆਲਾ ਖਰਾਬ, ਲੋਕ ਸੈੱਟ ਬਹੁਤ ਹੋਏ ਪਏ ਇੱਥੇ ਯਾਰ। ਜਵਾਕ, ਛੋਟੇ ਛੋਟੇ ਜਵਾਕ ਜੀ, ਉਹ ਵੀ ਬਹੁਤ ਸੈੱਟ ਹੋਏ ਪਏ ਆ। ਤੇ ਬਾਕੀ ਅੱਜ ਦਾ ਵਲੌਗ ਇੰਨਾ ਕੁ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਜੀ। ਚੱਲੀਏ ਜੀ ਫਿਰ।